ਸੁਨੇ ਬੈਨ ਮਨ ਦੀਨ ਹਵੈ, ਬੰਦੇ ਦੋਨੋ ਪਾਨ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਅੱਗੇ ਜ਼ਿਕਰ ਕਰਦੇ ਹਨ, ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਬਿਲਾਵਲ ਰਾਗ ਦੇ ਅੰਦਰ ਇੱਕ ਸ਼ਬਦ ਉਚਾਰਨ ਕੀਤਾ ਹੈ, ਉਹ ਸ਼ਬਦ ਸੁਣ ਕਰਕੇ ਰਾਜੇ ਮਧੁਰਬੈਨ ਦਾ ਮਨ ਬੜਾ ਦੀਨ ਹੋ ਗਿਆ ਹੈ, ਬੜੀ ਨਿਮਰਤਾ ਦੇ ਸਹਿਤ ਹੋ ਗਿਆ ਹੈ ਤੇ ਬੜੀ ਨਿਮਰਤਾ ਨਾਲ ਦੋਨੇ ਹੱਥ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਸਾਹਮਣੇ ਰਾਜੇ ਮਧੁਰਬੈਨ ਨੇ ਜੋੜੇ ਹਨ।
ਕਹਿ ਕਰਹੁ ਉਪਦੇਸ ਮੁਝ, ਅਧਿਕਾਰੀ ਸੁਭ ਜਾਨ।
ਤੇ ਕਹਿਣ ਲੱਗਿਆ, ਮੈਨੂੰ ਤੁਸੀਂ ਆਪਣਾ ਸ਼ੁਭ ਉਪਦੇਸ਼ ਦੇਣਾ ਕਰੋ, ਮੈਨੂੰ ਯੋਗ ਜਾਣ ਕੇ, ਸ਼ੁਭ ਅਧਿਕਾਰੀ ਜਾਣ ਕਰਕੇ ਤੁਸੀਂ ਮੈਨੂੰ ਆਪਣਾ ਜੋ ਪਾਵਨ ਉਪਦੇਸ਼ ਹੈ ਉਹ ਮੇਰੇ ਤਾਈਂ ਬਖਸ਼ਿਸ਼ ਕਰਨਾ ਕਰੋ।
ਚੌਪਈ। ਬਾਰ ਬਾਰ ਬੰਦਤ ਪਦ ਗੁਰ ਕੋ, ਬਿਨੈ ਭਨਤ ਬਹੁ ਹਿਤ ਕਰ ਉਰ ਕੋ।
ਇਸ ਤਰ੍ਹਾਂ ਹਿਰਦੇ ਵਿੱਚ ਬੜੇ ਪ੍ਰੇਮ ਦੇ ਨਾਲ ਵਾਰ-ਵਾਰ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਤੇ ਨਮਸਕਾਰਾਂ ਕਰਦਾ ਹੈ, ਬੇਨਤੀਆਂ ਕਰਦਾ ਹੈ। ਬੜੇ ਪ੍ਰੇਮ ਦੇ ਨਾਲ ਫਿਰ ਬੇਨਤੀਆਂ ਉਚਾਰਨ ਕਰਨ ਲੱਗਿਆ ਹੈ।
ਕਮਲ ਬਦਨ ਲਖ ਕਰ ਜਗ ਆਸੀ, ਉਪਦੇਸਨ ਹਿਤ ਗਿਰਾ ਪ੍ਰਕਾਸੀ।
ਤੇ ਫਿਰ ਇਹਦੀਆਂ ਇਹ ਬੇਨਤੀਆਂ ਸੁਣ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਇਸ ਨੂੰ ਲਾਇਕ ਜਾਣ ਕਰਕੇ, ਯੋਗ ਜਾਣ ਕਰਕੇ ਤੇ ਇਸ ਦੇ ਤਾਈਂ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ, ਪਾਵਨ ਉਪਦੇਸ਼ ਦੀ ਬਖਸ਼ਿਸ਼ ਕਰਨ ਲੱਗੇ ਹਨ।
ਜਗਤ ਲਖੋ ਮਿਥਿਆ ਅਹਿ ਦਾਮੂ, ਸਿਮਰਨ ਕਰਹੁ ਸਦਾ ਸਤਿਨਾਮੂ।
ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਹੇ ਰਾਜਨ, ਜਿੰਨਾ ਵੀ ਇਹ ਸੰਸਾਰ ਦਾ ਪਸਾਰਾ ਤੁਸੀਂ ਦੇਖਦੇ ਹੋ, ਇਹ ਸਾਰਾ ਝੂਠਾ ਹੈ, ਸਾਰਾ ਆਲਮ ਝੂਠਾ ਹੈ, ਸਾਰਾ ਸੰਸਾਰ ਝੂਠਾ ਹੈ। ਕਹਿਣ ਲੱਗੇ, ਜਿਵੇਂ ਰੱਸੀ ਦੇ ਵਿੱਚ ਸੱਪ ਦਾ ਭਰਮ ਹੁੰਦਾ ਹੈ, ਹਨੇਰੇ ਦੇ ਵਿੱਚ ਰੱਸੀ ਪਈ ਹੋਵੇ ਤੇ ਸੱਪ ਦਾ ਭਰਮ ਪੈ ਜਾਂਦਾ ਹੈ, ਉਸੇ ਤਰ੍ਹਾਂ ਇਹ ਜਿਹੜਾ ਸੰਸਾਰ ਹੈ ਇਹ ਰੱਸੀ ਤੇ ਸੱਪ ਦੇ ਭਰਮ ਵਾਂਗੂ ਝੂਠਾ ਹੈ। ਜਿਸ ਤਰ੍ਹਾਂ ਦਾ ਪ੍ਰਤੀਤ ਹੁੰਦਾ, ਦਿਸਦਾ, ਅਸਲ ਦੇ ਵਿੱਚ ਉਸ ਤਰ੍ਹਾਂ ਦਾ ਨਹੀਂ ਹੈ। ਸਾਨੂੰ ਲੱਗਦਾ ਕਿ ਸੰਸਾਰ ਸਦਾ ਰਹਿਣ ਵਾਲਾ ਹੈ, ਇਹਦੀਆਂ ਵਸਤੂਆਂ, ਇਹਦੇ ਪਦਾਰਥ ਇਹ ਸਦਾ ਰਹਿਣ ਵਾਲੇ ਹਨ। ਬਾਣੀ ਪੜ੍ਹੀਏ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਇਸ ਜੀਵ ਦੇ ਬਿਰਤੀ ਇਸ ਤਰ੍ਹਾਂ ਦੀ ਹੈ ਇਸ ਮਨਮੁਖ ਵੀ ਜੀਵ ਦੀ ਬਿਰਤੀ ਇਸ ਤਰ੍ਹਾਂ ਦੀ ਹੈ ਕਿ ਦੇਂਦੇ ਥਾਵਹੁ ਦਿੱਤਾ ਚੰਗਾ, ਮਨਮੁਖ ਐਸਾ ਜਾਣੀਏ। ਮਨਮੁਖ ਪੁਰਸ਼ ਇਸ ਤਰ੍ਹਾਂ ਦਾ ਹੈ ਕਿ ਉਸ ਨੂੰ ਦੇਂਦੇ ਥਾਵ, ਭਾਵ ਦੇਣ ਵਾਲੇ ਨਾਲੋਂ ਦਿੱਤਾ ਚੰਗਾ, ਦਿੱਤੀ ਹੋਈ ਵਸਤੂ, ਦਿੱਤੀ ਹੋਈ ਦਾਤ, ਦਿੱਤੇ ਹੋਏ ਪਦਾਰਥ ਚੰਗੇ ਹਨ, ਚੰਗੇ ਲੱਗਦੇ ਨੇ। ਦਾਤ ਪਿਆਰੀ ਵਿਸਰਿਆ ਦਾਤਾਰਾ। ਇਹਨਾਂ ਜੀਵਾਂ ਨੂੰ ਦਾਤ ਤਾਂ ਚੰਗੀ ਲੱਗਦੀ ਹੈ, ਬੜੀ ਪਿਆਰੀ ਲੱਗਦੀ ਹੈ, ਆ ਕੇ ਬੜੀਆਂ ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਨੇ ਕਿ ਸਾਨੂੰ ਫਲਾਣੀ ਚੀਜ਼ ਮਿਲ ਜਾਵੇ, ਸਾਡਾ ਫਲਾਣਾ ਕਾਰਜ ਪੂਰਾ ਹੋ ਜਾਵੇ, ਪਰ ਦੇਣ ਵਾਲਾ ਜੋ ਪਰਮਾਤਮਾ ਹੈ ਉਹ ਵਿਸਰਿਆ ਹੋਇਆ, ਉਸ ਨੂੰ ਕੋਈ ਮਨਾਉਣ ਵਾਸਤੇ ਕੋਈ ਯਤਨ ਨਹੀਂ ਕਰਦਾ ਹੈ। ਫਿਰ gurbani ਦੇ ਅੰਦਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੇ। ਕਿ ਇਸ ਜੀਵ ਨੇ ਪਰਮੇਸ਼ਰ ਤੋਂ ਦਸ ਵਸਤੂਆਂ ਲੈ ਕੇ ਆਪਣੇ ਪਿੱਛੇ ਨੂੰ ਕਰ ਲਈਆਂ ਹਨ। ਭਾਵ ਜੇ ਪਰਮੇਸ਼ਰ ਨੇ ਇੰਨਾ ਕੁਝ ਦਿੱਤਾ ਹੈ, ਧਨ ਦਿੱਤੀ ਹੈ, ਦੌਲਤ ਦਿੱਤੀ ਹੈ, ਪਦਾਰਥ ਦਿੱਤੇ ਨੇ, ਛਕਣ ਵਾਸਤੇ ਭੋਜਨ ਦਿੱਤਾ ਹੈ, ਪਹਿਨਣ ਵਾਸਤੇ ਬਸਤਰ ਦਿੱਤੇ, ਚੰਗੇ ਰਿਸ਼ਤੇਦਾਰ ਸਾਕ ਸੰਬੰਧੀ ਦਿੱਤੇ ਹਨ, ਰਹਿਣ ਵਾਸਤੇ ਘਰ ਮਕਾਨ ਦਿੱਤਾ ਹੈ। ਫਿਰ ਵਾਹਿਗੁਰੂ ਪਰਮੇਸ਼ਰ ਨੇ ਜਿਨ ਜਿਹਵਾ ਦਿੱਤੀ ਬੋਲੇ ਤਾਤ, ਸੁੰਦਰ ਬਚਨ ਬੋਲਣ ਵਾਸਤੇ ਇਹ ਜਿਹਵਾ ਦਿੱਤੀ ਹੈ, ਕੰਮ ਕਾਰਜ ਕਰਨ ਵਾਸਤੇ ਹੱਥ ਪੈਰ ਦਿੱਤੇ ਨੇ, ਸੋਹਣਾ ਸਰੂਪ ਦਿੱਤਾ ਹੈ। ਸੋ ਇਹ ਸਾਰੀਆਂ ਵਸਤੂਆਂ ਨੂੰ ਜੀਵ ਗਿਣਦਾ ਨਹੀਂ, ਇਹਨਾਂ ਨੂੰ ਪਿੱਛੇ ਨੂੰ ਕਰ ਲੈਂਦਾ ਹੈ ਤੇ ਏਕ ਬਸਤ ਕਾਰਨ ਵਿਖੋਟ ਗਵਾਵੇ। ਜੇ ਉਹ ਪਰਮਾਤਮਾ ਸਾਨੂੰ ਕਿਤੇ ਇੱਕ ਵਸਤੂ ਨਾ ਦੇਵੇ ਨਾ, ਤੇ ਇੱਕ ਵਸਤੂ ਨਾ ਮਿਲਣ ਕਰਕੇ ਇਹ ਜੀਵ ਕਹਿੰਦਾ ਮੇਰਾ ਤਾਂ ਮਾਲਕ ਤੋਂ, ਪਰਮੇਸ਼ਰ ਤੋਂ ਭਰੋਸਾ ਹੀ ਉੱਠ ਗਿਆ, ਮੈਨੂੰ ਤਾਂ ਉਹਦੇ ਤੇ ਭਰੋਸਾ ਹੀ ਨਹੀਂ, ਉਹਨੇ ਤਾਂ ਮੈਨੂੰ ਕੁਝ ਦਿੱਤਾ ਹੀ ਨਹੀਂ ਹੈ, ਉਹਨੇ ਤਾਂ ਮੇਰਾ ਕੋਈ ਕਾਰਜ ਕੀਤਾ ਹੀ ਨਹੀਂ ਹੈ। ਜੇ ਕਿਸੇ ਨੂੰ ਪੁੱਤਰ ਨਹੀਂ ਮਿਲਦਾ ਤੇ ਬਾਬਿਆਂ ਦੇ ਜਾਣ ਲੱਗ ਪੈਂਦੇ ਨੇ, ਹੋਰ ਧਾਗੇ ਤਵੀਤ ਕਰਾਉਣ ਲੱਗ ਪੈਂਦੇ ਨੇ, ਮਾਲਕ ਤੋਂ ਪਰਮੇਸ਼ਰ ਤੋਂ ਭਰੋਸਾ ਹੀ ਉੱਠ ਜਾਂਦਾ। ਸਤਿਗੁਰੂ ਜੀ ਕਹਿੰਦੇ ਹਨ, ਦਸ ਵਸਤੂ ਲੈ ਪਾਛੈ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾਵੇ। ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਬੂੜਾ ਕਹੂ ਕਹਾ ਕਰੇ। ਕਿ ਜਿਹੜੀਆਂ ਦਸ ਪਰਮੇਸ਼ਰ ਨੇ ਦਿੱਤੀਆਂ ਨੇ ਉਹ ਵੀ ਖੋਹ ਲਵੇ ਤੇ ਜਿਹੜੀ ਇੱਕ ਮੰਗਦਾ ਉਹ ਵੀ ਨਾ ਦੇਵੇ ਤੇ ਫੇਰ ਕੀ ਕਰੇਗਾ?
ਫਿਰ ਵੀ ਤੇ ਮਜਬੂਰ ਹੋ ਕਰਕੇ ਰਹਿਣਾ ਹੀ ਪੈਣਾ। ਇਸ ਕਰਕੇ ਪਹਿਲਾਂ ਹੀ ਪਰਮੇਸ਼ਰ ਦਾ ਸ਼ੁਕਰਾਨਾ ਕਰ ਲਵੇ। ਸੋ ਰਹੋ ਵਿਚਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਹੇ ਰਾਜਨ, ਇਹ ਜਿੰਨਾ ਵੀ ਤੁਸੀਂ ਆਲਮ ਦੇਖਦੇ ਹੋ, ਜਿੰਨੀ ਸੰਸਾਰ, ਜਿੰਨੀ ਦੁਨੀਆ ਦੇ ਪਦਾਰਥ ਦੇਖਦੇ ਹੋ, ਜਿੰਨਾ ਵੀ ਪਸਾਰਾ ਦੇਖਦੇ ਹੋ, ਇਹ ਸਾਰਾ ਹੀ ਰੱਸੀ ਤੇ ਸੱਪ ਦੇ ਭਰਮ ਵਾਂਗੂ ਝੂਠਾ ਹੈ, ਨਾਸ਼ਵੰਤ ਹੈ।
ਕਰਮ ਧਰਮ ਤਪ ਨੇਮ ਅਨੇਕਾ, ਸਰਬ ਅਫਲ ਜੇ ਨਾਮ ਨਾ ਏਕਾ।
ਇਸ ਕਰਕੇ ਸਿਮਰਨ ਕਰਹੁ ਸਦਾ ਸਤਨਾਮੂ, ਤੁਸੀਂ ਸਦਾ ਹੀ ਪਰਮੇਸ਼ਰ ਦੇ ਸਤਨਾਮ ਦਾ ਸਿਮਰਨ ਕਰੋ, ਸਤਨਾਮ ਵਾਹਿਗੁਰੂ ਦਾ ਜਾਪ ਕਰੋ, ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਕਰੋ। ਤੇ ਸਾਰੇ ਹੀ ਜਿੰਨੇ ਵੀ ਸੰਸਾਰ ਦੇ ਵਿੱਚ ਕਰਮ ਧਰਮ ਤਪ ਨੇਮ ਅਨੇਕਾ, ਨਾਮ ਤੋਂ ਬਿਨਾਂ ਜਿੰਨੇ ਵੀ ਹੋਰ ਕੋਈ ਕਰਮ ਧਰਮ ਕਰਨੇ ਨੇ, ਜਗ ਕਰਨੇ ਨੇ, ਜੋਗ ਸਾਧਨਾ ਕਰਨੀ ਹੈ, ਪੂਜਾ ਕਰਨੀ ਹੈ, ਵਰਤ ਰੱਖਣੇ ਨੇ, ਜਿੰਨੇ ਵੀ ਤੀਰਥਾਂ ਤੇ ਜਾ ਜਾ ਕੇ ਇਸ਼ਨਾਨ ਕਰਨੇ, ਦਾਨ ਪੁੰਨ ਕਰਨੇ ਹਨ, ਇਹ ਜਿੰਨੇ ਵੀ ਹੋਰ ਕਰਮ ਨੇ, ਇੱਕ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਰੇ ਵਿਅਰਥ ਨੇ, ਸਾਰੇ ਅਫਲ ਨੇ। ਇਹਨਾਂ ਦਾ ਕੋਈ ਫਲ ਨਹੀਂ ਮਿਲਦਾ ਜੇ ਪਰਮੇਸ਼ਰ ਦਾ ਨਾਮ ਨਾ ਜਪਣਾ ਕਰੀਏ। ਹੁਣ ਇਸ ਤੇ ਸਤਿਗੁਰੂ ਜੀ ਅੱਗੇ ਇੱਕ ਦ੍ਰਿਸ਼ਟਾਂਤ ਦੇ ਕਰਕੇ ਸਮਝਾਉਂਦੇ ਨੇ, ਸੋ ਉਸ ਨੂੰ ਸਰਵਣ ਕਰੀਏ ਜੀ।
ਜਾਂ ਪਰ ਸੁਨ ਦ੍ਰਿਸ਼ਟਾਂਤ ਮਹਾਨਾ, ਅਫਲ ਨਾਮ ਬਿਨ ਜਿਉ ਸਭ ਜਾਨਾ।
ਸਤਿਗੁਰੂ ਜੀ ਕਹਿਣ ਲੱਗੇ, ਹੇ ਰਾਜੇ ਮਧੁਰਬੈਨ, ਹੁਣ ਇਸ ਦੇ ਉੱਪਰ ਇੱਕ ਦ੍ਰਿਸ਼ਟਾਂਤ ਸਰਵਣ ਕਰ। ਜਿਵੇਂ ਨਾਮ ਤੋਂ ਬਿਨਾਂ ਬਾਕੀ ਸਾਰੇ ਕੀਤੇ ਹੋਏ ਕਰਮ ਧਰਮ, ਜਪ ਤਪ, ਜੋਗ ਸਾਧਨਾ, ਪੂਜਾ ਆਦਿਕ ਇਹ ਸਾਰੇ ਅਫਲ ਹਨ, ਇਹ ਸਾਰੇ ਵਿਅਰਥ ਹਨ ਨਾਮ ਪਰਮੇਸ਼ਰ ਦੇ ਨਾਮ ਤੋਂ ਬਿਨਾਂ।
ਕਾਗਦ ਪਰ ਨਹਿ ਲਿਖਿਓ ਇਕਾਂਗਾ, ਸੂਨ ਲਿਖਨ ਪਰ ਮਨ ਅਨੁਰਾਗਾ।
ਸਤਿਗੁਰੂ ਜੀ ਕਹਿਣ ਲੱਗੇ, ਹੇ ਰਾਜਨ, ਜਿਵੇਂ ਇੱਕ ਕਾਗਜ਼ ਲੈ ਲਈਏ, ਉਸ ਕਾਗਜ਼ ਨੂੰ ਲੈ ਕਰਕੇ ਤੇ ਉਸ ਦੇ ਉੱਪਰ ਕੱਲੀਆਂ ਜ਼ੀਰੋਆਂ ਪਾਈ ਜਾਈਏ, ਕੱਲੇ ਸ਼ੂਨਯ ਲਿਖੀ ਜਾਈਏ, ਗੋਲੇ ਬਣਾਈ ਜਾਈਏ, ਤੇ ਕੱਲੀਆਂ ਜ਼ੀਰੋਆਂ ਲਿਖਣ ਦੇ ਨਾਲ ਉਸ ਦਾ ਕੋਈ ਵੀ ਮਹਾਤਮ ਨਹੀਂ ਬਣਦਾ, ਉਸ ਦਾ ਕੋਈ ਵੀ ਅਰਥ ਨਹੀਂ ਬਣਦਾ ਹੈ। ਉਸ ਦੇ ਉੱਪਰ ਜੀਵ ਨੇ ਇੱਕ ਏਕਾ ਨਹੀਂ ਪਾਇਆ, ਇੱਕ ਨਹੀਂ ਲਿਖਿਆ, ਕੇਵਲ ਜ਼ੀਰੋ ਹੀ ਲਿਖਦਾ ਰਿਹਾ, ਸ਼ੂਨਯ ਹੀ ਲਿਖਦਾ ਰਿਹਾ ਤੇ ਜ਼ੀਰੋ ਲਿਖਣ ਦੇ ਵਿੱਚ ਇਹਦਾ ਮਨ ਲੱਗਿਆ ਰਿਹਾ।
ਤਿਨ ਤੇ ਸਰਿਓ ਨਾ ਏਕੋ ਕਾਜਾ, ਭਾ ਬਿਰਥਾ ਸਭ ਲਿਖਨ ਸਮਾਜਾ।
ਉਹ ਜ਼ੀਰੋਆਂ ਲਿਖਣ ਦੇ ਨਾਲ ਫਿਰ ਇਸ ਜੀਵ ਦਾ ਇੱਕ ਵੀ ਕਾਰਜ ਸਰਦਾ ਨਹੀਂ, ਇੱਕ ਵੀ ਕੰਮ ਨਹੀਂ ਸਰਦਾ। ਉਹ ਕਿੰਨੀਆਂ ਹੀ ਜ਼ੀਰੋਆਂ ਲਾ ਦਈਏ, ਕੋਈ ਰਕਮ ਨਹੀਂ ਬਣਦੀ ਹੈ।
ਤੇ ਇਸ ਕਰਕੇ ਸਾਰਾ ਵੀ ਜਿਹੜਾ ਲਿਖਣ ਦਾ ਸਮਾਨ ਹੈ, ਭਾਵੇਂ ਸੌ ਜ਼ੀਰੋਆਂ ਲਿਖ ਦੇਵੇ, ਸਾਰੀਆਂ ਵਿਅਰਥ ਨੇ, ਕਿਸੇ ਕੰਮ ਦੀਆਂ ਨਹੀਂ ਹਨ ਜਿੰਨਾ ਚਿਰ ਏਕਾ ਨਹੀਂ ਪਾਉਂਦਾ। ਜਦੋਂ ਏਕਾ ਪਾਵੇਗਾ ਤਾਂ ਹੀ ਉਸ ਦਾ ਮੁੱਲ ਬਣੇਗਾ, ਤਾਂ ਹੀ ਉਹ ਰਕਮ ਬਣਨਾ ਕਰੇਗੀ। ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਹੈ। ਪਰਮੇਸ਼ਰ ਦੇ ਨਾਮ ਨੂੰ ਜਪਣ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਜਿੰਨੇ ਵੀ ਜਪ ਤਪ ਕਰਮ ਸੰਜਮ ਜੋ ਵੀ ਕਰ ਲਈਏ, ਉਹ ਸਾਰੇ ਇਸ ਤਰ੍ਹਾਂ ਅਫਲ ਹਨ, ਵਿਅਰਥ ਹਨ।
ਪੂਰਬ ਲਿਖਿਓ ਇਕਾਂਗ ਬਨਾਈ, ਲਿਖੀ ਸੂਨ ਕਬ ਅਫਲ ਨ ਜਾਈ।
ਤੇ ਜੇਕਰ ਪਹਿਲਾਂ ਏਕਾ ਪਾ ਕਰਕੇ ਫਿਰ ਜ਼ੀਰੋਆਂ ਲਾਈਏ ਤੇ ਫਿਰ ਉਹ ਲਿਖੀ ਹੋਈ ਸੰਖਿਆ, ਲਿਖੀ ਹੋਈ ਰਕਮ ਵਿਅਰਥ ਨਹੀਂ ਜਾਂਦੀ, ਫਿਰ ਉਹਦਾ ਕੋਈ ਮੁੱਲ ਬਣ ਜਾਂਦਾ ਹੈ, ਕੋਈ ਰਕਮ ਬਣ ਜਾਂਦੀ ਹੈ।
ਜੋ ਇਕਾਂਗ ਪਰ ਲਿਖਹਿ ਸੂਨਾ, ਸੂਨ ਸੂਨ ਤੇ ਹਵੈ ਦਸ ਗੁਨਾ।
ਤੇ ਇਸ ਤਰ੍ਹਾਂ ਜਿਹੜਾ ਏਕਾ ਲਿਖ ਕਰਕੇ ਤੇ ਫਿਰ ਉਸ ਤੋਂ ਬਾਅਦ ਜ਼ੀਰੋਆਂ ਲਾਉਣੀਆਂ ਨੇ, ਸ਼ੂਨ ਸ਼ੂਨ ਤੇ ਹੋਇ ਦਸ ਗੁਣਾ, ਜਿੰਨੀਆਂ ਜ਼ੀਰੋਆਂ ਲਾਈ ਜਾਵਾਂਗੇ ਓਨਾ ਹੀ ਦਸ ਗੁਣਾ ਇਹਦਾ ਪ੍ਰਤਾਪ, ਇਹਨਾਂ ਇਹਦਾ ਮੁੱਲ, ਇਹਦੀ ਰਕਮ ਵਧੀ ਜਾਵੇਗੀ। ਜਿਵੇਂ ਇਕੱਲਾ ਏਕਾ ਪਾ ਦਈਏ, ਉਸ ਦੇ ਨਾਲ ਜ਼ੀਰੋ ਪਾ ਦਈਏ ਤੇ ਦਸ ਬਣ ਜਾਂਦਾ, ਤੇ ਉਸ ਦੇ ਨਾਲ ਇੱਕ ਹੋਰ ਜ਼ੀਰੋ ਪਾ ਦਈਏ ਤੇ ਦਸ ਗੁਣਾ ਵੱਧ ਕੇ ਸੌ ਹੋ ਜਾਂਦਾ। ਇੱਕ ਹੋਰ ਜ਼ੀਰੋ ਪਾ ਦਈਏ ਤੇ ਸੌ ਤੋਂ ਦਸ ਗੁਣਾ ਵੱਧ ਕੇ ਹਜ਼ਾਰ ਬਣ ਜਾਂਦਾ। ਇਸ ਤਰ੍ਹਾਂ ਜਿੰਨੀਆਂ ਜ਼ੀਰੋਆਂ ਲੱਗੀ ਜਾਣਗੀਆਂ, ਉਹ ਦਸ ਗੁਣਾ ਉਹਦਾ ਮੁੱਲ ਵਧੀ ਜਾਵੇਗਾ। ਇਸ ਤਰ੍ਹਾਂ ਸਤਿਗੁਰੂ ਜੀ ਕਹਿਣ ਲੱਗੇ, ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਹੈ। ਜਿਹੜਾ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਨਾਮ ਦੇ ਨਾਲ ਨਾਲ ਇਹ ਕਰਮ ਧਰਮ ਕਰੇਗਾ, ਯੋਗ ਸਾਧਨਾ ਪੂਜਾ ਵਰਤ ਨੇਮ ਆਦਿ ਕਰਨਾ ਕਰੇਗਾ, ਫਿਰ ਉਹਦਾ ਪ੍ਰਤਾਪ ਦਸ ਗੁਣਾ ਵੱਧਦਾ ਹੈ, ਉਹਦਾ ਦਸ ਗੁਣਾ ਫਲ ਮਿਲਣਾ ਕਰਦਾ ਹੈ।
ਤਯੋ ਜੇ ਨੇਮ ਸੰਗ ਤਪ ਤਪਹਿ, ਪੂਜਾ ਬਤਰ ਨੇਮ ਜਪ ਜਪਹਿ।
ਇਸੇ ਤਰ੍ਹਾਂ ਜਿਹੜੇ ਨਾਮ ਦੇ ਨਾਲ ਤਪ ਸਾਧਨਾ ਕਰਦੇ ਨੇ, ਉਹਨਾਂ ਦਾ ਪ੍ਰਤਾਪ, ਉਹਨਾਂ ਦਾ ਫਲ ਦਸ ਗੁਣਾ ਵੱਧ ਜਾਂਦਾ ਹੈ।
ਸੇ ਦਸ ਗੁਨਾ ਅਧਿਕ ਫਲ ਪਾਵਹਿ, ਹੋਹਿ ਮੁਕਤ ਜਮ ਸੰਗ ਨ ਜਾਵਹਿ।
ਤੇ ਇਸ ਤਰ੍ਹਾਂ ਉਹ ਮੁਕਤ ਹੋ ਜਾਂਦੇ ਨੇ ਮਰ ਕੇ ਤੇ ਜੰਮਾਂ ਦੇ ਰਸਤੇ ਜੰਮਾਂ ਦੇ ਨਾਲ ਨਹੀਂ ਜਾਂਦੇ, ਜਮਪੁਰੀ ਨੂੰ ਨਹੀਂ ਜਾਂਦੇ ਹਨ, ਆਉਣ ਜਾਣ ਦੇ ਗੇੜੇ ਤੋਂ ਮੁਕਤ ਹੋ ਜਾਂਦੇ ਨੇ, ਆਉਣ ਜਾਣ ਦੇ ਚੱਕਰ ਤੋਂ ਚੁਰਾਸੀ ਦੀ ਬੰਦ ਖਲਾਸੀ ਹੋ ਜਾਂਦੀ ਹੈ, ਇੱਥੋਂ ਮੁਕਤ ਹੋ ਜਾਂਦੇ ਹਨ।
ਅਹਿ ਸਰੋਮਨ ਸਭ ਕਉ ਨਾਮ ਨਾਮੋ, ਸਿਮਰਹੁ ਸਦਾ ਆਨ ਤਜ ਕਾਮੋ।
ਤੇ ਇਸ ਕਰਕੇ ਪਰਮੇਸ਼ਵਰ ਦਾ ਨਾਮ ਇਹਨਾਂ ਸਾਰਿਆਂ ਚੋਂ ਸ਼ਿਰੋਮਣ, ਸਾਰਿਆਂ ਤੋਂ ਉੱਚਾ ਹੈ। ਇਸ ਕਰਕੇ ਤੁਸੀਂ ਸਾਰੇ ਕੰਮ ਛੱਡ ਕਰਕੇ ਤੇ ਪਰਮੇਸ਼ਰ ਦਾ ਨਾਮ ਜਪੋ। ਸਾਧ ਸੰਗਤ ਭਜ ਕੇਵਲ ਨਾਮ।
ਕੇਵਲ ਪਰਮੇਸ਼ਰ ਦਾ ਨਾਮ ਮਿਲਣ ਕਰਕੇ, ਸਾਧ ਸੰਗਤ ਵਿੱਚ ਮਿਲ ਕਰਕੇ, ਗੁਰਮੁਖਾਂ ਨੂੰ ਮਿਲ ਕਰਕੇ ਤੇ ਪਰਮੇਸ਼ਰ ਦੇ ਨਾਮ ਦਾ ਜਾਪ ਕਰਨਾ ਕਰੋ, ਉਸ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰੋ।
ਮਧੁਰ ਬੈਨ ਸੁਨੇ ਮਨ ਐਸਾ, ਹੋਤ ਪਸੂ ਹਰਿ ਆਇਓ ਜੈਸਾ।
ਤੇ ਸਤਿਗੁਰੂ ਜੀ ਕਹਿੰਦੇ ਕਹਿੰਦੇ ਇਹ ਮਧੁਰ ਬੈਨ, ਇਹ ਜਿਹੜਾ ਮਨ ਹੈ ਇਹਦੀ ਬਿਰਤੀ ਇਸ ਤਰ੍ਹਾਂ ਦੀ ਹੈ ਜਿਵੇਂ ਕੋਈ ਪਸ਼ੂ ਹੁੰਦਾ ਹੈ, ਹਰੇ ਖੇਤਾਂ ਨੂੰ ਚਰਨ ਵਾਸਤੇ ਜਾਂਦਾ ਹੈ, ਉਸ ਪਸ਼ੂ ਦੇ ਸਮਾਨ ਇਸ ਮਨ ਦੀ ਬਿਰਤੀ ਹੈ।
ਨਿਜ ਸਥਾਨ ਕੋ ਤਜ ਤਜ ਜਾਈ, ਕ੍ਰਿਖੀ ਬਿਖੈ ਮਹਿ ਪਾਰਹਿ ਤਾਈ।
ਤੇ ਫਿਰ ਇਹ ਜਿਹੜਾ ਮਨ ਹੈ ਪਸ਼ੂਆਂ ਦੇ ਵਾਂਗ ਆਪਣੇ ਥਾਂ ਨੂੰ ਛੱਡ ਕੇ ਚਲਾ ਜਾਂਦਾ ਹੈ। ਜਿਵੇਂ ਪਸ਼ੂ ਨੂੰ ਛੱਡ ਦਈਏ ਨਾ ਚਰਨ ਵਾਸਤੇ, ਤੇ ਜਿੱਥੇ ਖੜਾ ਹੁੰਦਾ ਉਹ ਛੱਡ ਕੇ ਤੇ ਜਿੱਥੇ ਕਿਸੇ ਦੀ ਫਸਲ ਹੁੰਦੀ ਹੈ ਉਧਰ ਫਸਲ ਨੂੰ ਖਾਣ ਵਾਸਤੇ ਵੜ ਜਾਂਦਾ। ਜਿੱਧਰ ਚਰਨ ਵਾਸਤੇ ਛੱਡਿਆ ਹੋਵੇ ਉੱਥੋਂ ਚਲਾ ਜਾਂਦਾ, ਛੱਡ ਦਿੰਦਾ ਉਸ ਨੂੰ। ਇਸੇ ਤਰ੍ਹਾਂ ਇਹ ਮਨ ਹੈ ਤੇ ਇਹ ਮਨ ਆਪਣਾ ਸਥਾਨ ਛੱਡ ਕਰਕੇ, ਕਰਮ ਭੂਮੀ ਨੂੰ ਛੱਡ ਕਰਕੇ ਜਾਂ ਸਾਧ ਸੰਗਤ ਨੂੰ ਛੱਡ ਕਰਕੇ ਤੇ ਵਿਸ਼ਿਆਂ ਰੂਪੀ ਖੇਤੀ ਦੇ ਵਿੱਚ ਵੜ ਕਰਕੇ ਵਿਸ਼ੇ ਵਿਕਾਰਾਂ ਨੂੰ ਭੋਗਦਾ ਹੈ।
ਕਾਠ ਭਾਰ ਗੁਰ ਸ਼ਬਦ ਮਹਾਨਾ, ਜਿਨ ਗੁਰ ਪਾਏ ਸੋ ਧਾਰਨ ਠਾਨਾ।
ਤੇ ਇਸ ਦਾ ਹੱਲ ਕੀ ਹੈ? ਜਿਵੇਂ ਗਊਆਂ ਚਾਰਨ ਵਾਲੇ, ਮੱਝਾਂ ਚਾਰਨ ਵਾਲੇ ਜਾਣਦੇ ਹਨ ਕਿ ਉਹਨਾਂ ਦੇ ਗਲ ਦੇ ਵਿੱਚ ਪਾਵਾ ਜਾਂ ਕੋਈ ਭਾਰੀ ਲੱਕੜ ਟੰਗ ਦਿੰਦੇ ਹਨ, ਜਿਸ ਕਰਕੇ ਜਿਹੜਾ ਪਸ਼ੂ ਹੈ ਫਿਰ ਦੌੜਦਾ ਨਹੀਂ ਹੈ, ਭੱਜਦਾ ਨਹੀਂ ਹੈ। ਜਿੱਥੇ ਚਰਨ ਵਾਸਤੇ ਛੱਡਿਆ ਜਾਵੇ ਉੱਥੇ ਹੀ ਘਾਹ ਚਰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਇਸ ਮਨ ਦੇ ਗਲੇ ਦੇ ਵਿੱਚ ਕਾਠ ਭਾਰ ਗੁਰ ਸ਼ਬਦ ਮਹਾਨਾ, ਜਿਹੜਾ ਗੁਰੂ ਦਾ ਸ਼ਬਦ ਹੈ, ਪਰਮੇਸ਼ਰ ਦਾ ਨਾਮ ਹੈ, ਇਹ ਉਸ ਪਾਵੇ ਦੀ ਨਿਆਈ ਹੈ ਤੇ ਇਸ ਨੂੰ ਧਾਰਨ ਕਰਨਾ ਕਰੋ। ਜਿਨ ਗੁਰ ਪਾਏ ਸੋ ਧਾਰਨ ਠਾਨਾ, ਜਿਨ੍ਹਾਂ ਨੇ ਇਸ ਨਾਮ ਰੂਪੀ ਪਾਵੇ ਨੂੰ ਆਪਣੇ ਗਲੇ ਦੇ ਵਿੱਚ, ਆਪਣੇ ਮਨ ਦੇ ਗਲੇ ਦੇ ਵਿੱਚ ਟੰਗ ਦਿੱਤਾ ਹੈ, ਧਾਰਨ ਕਰ ਦਿੱਤਾ ਹੈ, ਪਾ ਦਿੱਤਾ ਹੈ।
ਬਹੁਰ ਨਾ ਦੌਰਹਿ ਕਰ ਅਨੁਸਾਰੇ, ਸੇ ਹਰਿ ਦਰਗਹਿ ਜਾਹਿ ਸੁਖਾਰੇ।
ਉਹ ਫਿਰ ਉਹਨਾਂ ਦਾ ਮਨ ਹਰਿਆਇਓ ਪਸ਼ੂਆਂ ਦੇ ਵਾਂਗੂ ਦੌੜਦਾ ਨਹੀਂ ਹੈ, ਫਸਲਾਂ ਦੇ ਵਿੱਚ ਨਹੀਂ ਵੜਦਾ ਹੈ। ਉਹਨਾਂ ਦਾ ਮਨ ਫਿਰ ਉਹਨਾਂ ਦੇ ਅਨੁਸਾਰੀ ਹੋ ਜਾਂਦਾ ਹੈ, ਕਾਬੂ ਦੇ ਵਿੱਚ ਹੋ ਜਾਂਦਾ ਹੈ। ਤੇ ਫਿਰ ਉਹ ਸੇ ਹਰ ਦਰਗਹਿ ਜਾਏ ਸੁਖਾਲੇ, ਸੁਖਾਲੇ ਹੀ ਇਥੋਂ ਵਾਹਿਗੁਰੂ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਚਲੇ ਜਾਂਦੇ ਹਨ।
ਅਸ ਪ੍ਰਕਾਰ ਕੋ ਸੁਨ ਉਪਦੇਸਾ, ਨਾਮ ਲੱਗੀ ਲਿਵ ਹਿਰਦੇ ਨਿਰੇਸਾ।
ਇਸ ਤਰ੍ਹਾਂ ਦਾ ਰਾਜੇ ਮਧੁਰਬੈਨ ਨੇ ਜਦੋਂ ਉਪਦੇਸ਼ ਸੁਣਿਆ ਹੈ ਤੇ ਉਪਦੇਸ਼ ਸੁਣ ਕਰਕੇ ਰਾਜੇ ਮਧੁਰਬੈਨ ਦੇ ਹਿਰਦੇ ਵਿੱਚ ਨਾਮ ਦੀ ਲਿਵ ਲੱਗ ਗਈ ਹੈ।
ਭਾਉ ਭਗਤ ਹਿਰਦੇ ਮਹਿ ਜਾਗੀ, ਸਤ ਸੰਗਤ ਮਹਿ ਮਤ ਅਨੁਰਾਗੀ।
ਤੇ ਹਿਰਦੇ ਵਿੱਚ ਪ੍ਰੇਮਾ ਭਗਤੀ ਪ੍ਰਗਟ ਹੋ ਗਈ ਹੈ। ਪਰਮੇਸ਼ਰ ਦੇ ਨਾਮ ਦੇ ਵਿੱਚ, ਸਤ ਸੰਗਤ ਦੇ ਵਿੱਚ ਜਿਹੜੀ ਮੱਤ ਹੈ ਭਿੱਜ ਗਈ ਹੈ। ਮੱਤ ਦੇ ਵਿੱਚ, ਹਿਰਦੇ ਦੇ ਵਿੱਚ ਕੇਵਲ ਵਾਹਿਗੁਰੂ ਦੇ ਪਰਮੇਸ਼ਰ ਦੇ ਨਾਮ ਦਾ ਪ੍ਰਵਾਹ ਚੱਲ ਪਿਆ ਹੈ।
ਸ੍ਰੀ ਗੁਰ ਸੋ ਪੁਨ ਬਿਨੈ ਬਖਾਨੀ, ਨਗਰ ਬਿਖੈ ਆਨੇ ਗੁਣ ਖਾਨੀ।
ਫਿਰ ਰਾਜੇ ਮਧੁਰਬੈਨ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਬੇਨਤੀ ਕਰਕੇ ਆਪਣੇ ਨਗਰ ਦੇ ਵਿੱਚ ਲਿਆਂਦਾ ਹੈ।
ਜਹ ਅਨੇਕ ਥੇ ਸੁੰਦਰ ਮੰਦਰ, ਸੁਠ ਪਰਯੰਕ ਡਸਾਵਾ ਅੰਦਰ।
ਜਿੱਥੇ ਨਗਰ ਦੇ ਵਿੱਚ ਬੜੇ ਸੁੰਦਰ ਸੁੰਦਰ ਜਿਹੜੇ ਮੰਦਰ ਹਨ, ਘਰ ਹਨ, ਬਣੇ ਹੋਏ ਹਨ, ਆਪਣੇ ਸੁੰਦਰ ਮਹਿਲਾਂ ਦੇ ਵਿੱਚ ਲਿਆ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਸੁੰਦਰ ਪਲੰਘਾ ਡਾਹ ਕਰਕੇ ਤੇ ਉਸ ਦੇ ਉੱਪਰ ਬਿਠਾਇਆ ਹੈ।
ਰੰਗ ਅਨੇਕ ਬਿਛਾਵਨ ਛਾਏ, ਤਾਂ ਪਰ ਪੰਕਜ ਬਦਨ ਬਸਾਏ।
ਅਨੇਕ ਸੁੰਦਰ ਸੁੰਦਰ ਰੰਗਾਂ ਦੇ ਗਲੀਚੇ ਵਿਛਾਏ ਹਨ, ਅਨੇਕ ਸੁੰਦਰ ਸੁੰਦਰ ਰੰਗਾਂ ਦੇ ਵਿਛਾਉਣੇ ਵਿਛਾ ਕਰਕੇ ਉੱਥੇ ਕਮਲ ਬਦਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਬਿਰਾਜਮਾਨ ਕੀਤਾ ਹੈ।
ਨਾਨਾ ਭਾਤ ਭਾਉ ਧਰਕੈ, ਕਰ ਨਿਜ ਰਾਖੇ ਸੁਖਦ ਵਿਚਰਕੈ।
ਤੇ ਹਿਰਦੇ ਵਿੱਚ ਇਸ ਤਰ੍ਹਾਂ ਬੜਾ ਪ੍ਰੇਮ ਕਰਕੇ, ਬੜੀ ਪ੍ਰੇਮ ਭਾਵਨਾ ਦੇ ਨਾਲ ਸਤਿਗੁਰੂ ਜੀਆਂ ਨੂੰ ਆਪਣੇ ਘਰ ਦੇ ਵਿੱਚ ਰੱਖਿਆ ਹੈ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਸੁੱਖ ਦੇਣ ਵਾਲੇ ਜਾਣ ਕਰਕੇ ਉਹਨਾਂ ਦੀ ਸੇਵਾ ਕਰਦਾ ਹੈ, ਚਰਨਾਂ ਦੀ ਸੇਵਾ ਕਰਦਾ ਹੈ।
ਸਤ ਸੰਗਤ ਕੀ ਰੀਤ ਪ੍ਰਕਾਸੀ, ਦੁਰਮਤ ਨਰ ਔਰ ਕੀਨ ਬਿਨਾਸੀ।
ਹਿਰਦੇ ਵਿੱਚੋਂ ਦੁਰਮਤ ਮਾੜੀ ਮੱਤ ਜਿਹੜੀ ਹੈ ਖਤਮ ਕਰ ਦਿੱਤੀ, ਨਾਸ਼ ਕਰ ਦਿੱਤੀ ਹੈ। ਸਤ ਸੰਗਤ ਦੀ ਰੀਤ ਜਿਹੜੀ ਹਿਰਦੇ ਵਿੱਚ ਪ੍ਰਕਾਸ਼ ਕਰ ਲਈ, ਸਤ ਸੰਗਤ ਕਰਨ ਲੱਗ ਪਿਆ ਹੈ, ਸਤਸੰਗੀ ਹੋ ਗਿਆ ਹੈ। ਜਿਹੜੀ ਮਾੜੀ ਮੱਤ ਹੈ, ਖੋਟੀ ਮੱਤ ਹੈ, ਉਹ ਸਾਰੀ ਦੂਰ ਕਰ ਦਿੱਤੀ, ਛੱਡ ਦਿੱਤੀ ਹੈ। ਵਿਦਵਾਨਾਂ ਨੇ ਚਾਰ ਪ੍ਰਕਾਰ ਦੀ ਮੱਤ ਮੰਨੀ ਹੈ। gurbani ਦੇ ਅੰਦਰ ਵੀ ਚਾਰ ਦੋ ਪ੍ਰਕਾਰ ਦੀ ਮੱਤ ਦਾ ਜ਼ਿਕਰ ਆਉਂਦਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਇੱਕ ਸਮੱਤ ਹੈ ਤੇ ਇੱਕ ਜਿਹੜੀ ਦੁਰਮੱਤ ਹੈ। ਦੁਰਮੱਤ ਨੂੰ ਬੇਮੱਤ ਵੀ ਕਹਿ ਦਿੰਦੇ ਹਨ ਤੇ ਵਿਦਵਾਨ ਮੰਨਦੇ ਨੇ ਕਿ ਇੱਕ ਅਨਮੱਤ ਹੁੰਦੀ ਹੈ, ਜਿਹੜੀ ਦੂਜਿਆਂ ਦੀ ਮੱਤ ਲੈਣੀ, ਆਪਣੀ ਕੋਈ ਵਿਚਾਰ ਨਹੀਂ ਕਰਨੀ, ਉਹਦੇ ਨਾਲ ਵੀ ਜੀਵ ਦਾ ਨੁਕਸਾਨ ਹੀ ਹੁੰਦਾ ਹੈ। ਜਿਹੜੇ ਦੁਰਮੱਤ ਹੈ ਜਾਂ ਕੁਮੱਤ ਹੈ, ਇਹ ਖੋਟੀ ਮੱਤ, ਕੋਈ ਮਾੜੀ ਮੱਤ ਹੋਣੀ, ਇਸ ਦੇ ਨਾਲ ਵੀ ਜੀਵ ਦਾ ਨੁਕਸਾਨ ਹੀ ਹੁੰਦਾ ਹੈ। ਤੇ ਤੀਜੀ ਹੈ ਜਿਹੜੀ ਅਕਾਰਥ, ਕਿਸੇ ਹੋਰ ਦੀ ਸੁਣੀ ਸੁਣਾਈ ਗੱਲ ਕਰ ਸੁਣ ਕਰਕੇ ਹੀ ਤੇ ਉਸੇ ਤਰ੍ਹਾਂ ਉਹਦੇ ਮਗਰ ਲੱਗ ਜਾਣਾ, ਹੋਰ ਮੱਤ। ਤੇ ਇਸ ਤੋਂ ਇਲਾਵਾ ਜਿਹੜੀ ਚੌਥੀ ਸਮੱਤ ਹੈ, ਜਿਹਨੂੰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਹੇ ਜੀਵ ਤੂੰ ਜੇ ਸਮੱਤ ਲੈਣੀ ਹੈ ਤੇ ਗੁਰੂ ਤੋਂ ਸਮੱਤ ਧਾਰਨ ਕਰ, ਗੁਰੂ ਤੋਂ ਸਿੱਖਿਆ ਲੈਣਾ ਕਰ, ਸ੍ਰੇਸ਼ਟ ਮੱਤ ਧਾਰਨ ਕਰਨਾ ਕਰ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਤੂੰ ਗੁਰੂ ਦੀ ਮੱਤ ਲੈਣਾ ਕਰ, ਕਿਉਂਕਿ ਗੁਰੂ ਦੀ ਮੱਤ ਲੈਣ ਤੋਂ ਬਿਨਾਂ ਵੱਡੇ ਵੱਡੇ ਸਿਆਣੇ ਵਿਦਵਾਨ ਵੀ ਇਸ ਸੰਸਾਰ ਦੇ ਵਿੱਚ ਭਵਜਲ ਦੇ ਵਿੱਚ ਹੀ ਫਸ ਕਰਕੇ ਰਹਿ ਗਏ। ਇਸ ਕਰਕੇ ਮਾੜੀ ਮੱਤ ਦੂਰ ਕਰਕੇ ਹਮੇਸ਼ਾ ਚੰਗੀ ਮੱਤ ਧਾਰਨ ਕਰਨੀ ਚਾਹੀਦੀ ਹੈ, ਗੁਰੂ ਦੀ ਗੱਲ ਮੰਨਣੀ ਚਾਹੀਦੀ ਹੈ। ਤੇ ਇੱਥੇ ਰਾਜੇ ਮਧੁਰਬੈਨ ਨੇ ਆਪਣੇ ਹਿਰਦੇ ਵਿੱਚੋਂ ਮਾੜੀ ਮੱਤ ਦੂਰ ਕਰ ਦਿੱਤੀ ਹੈ ਤੇ ਹਿਰਦੇ ਵਿੱਚ ਸੁਮੱਤ ਦਾ ਪ੍ਰਕਾਸ਼ ਹੋ ਗਿਆ ਹੈ।
ਸਭ ਮਹਿ ਭਾਉ ਭਗਤ ਪ੍ਰਗਟਾਵਾ, ਸਰਬ ਦੇਸ ਤਿਹ ਨਾਮ ਜਪਾਵਾ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਉੱਥੇ ਸਾਰਿਆਂ ਵਿੱਚ ਪ੍ਰੇਮਾ ਭਗਤੀ ਪ੍ਰਗਟ ਕੀਤੀ ਹੈ। ਉੱਥੇ ਸਾਰੇ ਦੇਸ਼ ਤੋਂ, ਸਾਰੇ ਨਗਰ ਤੋਂ ਪਰਮੇਸ਼ਰ ਦੇ ਨਾਮ ਦਾ ਜਾਪ ਕਰਵਾਇਆ ਹੈ, ਪਰਮੇਸ਼ਰ ਦਾ ਨਾਮ ਜਪਣ ਲਾ ਦਿੱਤਾ ਹੈ।
ਮਧੁਰ ਬੈਨ ਤਜ ਹਉਮੈ ਰੀਤਾ, ਸੇਵਹਿ ਸਤਿਗੁਰ ਚਰਨ ਸਪ੍ਰੀਤਾ।
ਤੇ ਰਾਜਾ ਮਧੁਰਬੈਨ ਵੀ ਆਪਣੇ ਹਿਰਦੇ ਵਿੱਚੋਂ ਹਉਮੈ ਛੱਡ ਕੇ ਬੜੇ ਪ੍ਰੇਮ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਦੀ ਸੇਵਾ ਕਰਦਾ ਹੈ।
ਜਗਤ ਕੋ ਬੰਧਨ ਸਗਰੇ ਨਾਸੇ, ਹਿਰਦੇ ਆਤਮ ਗਿਆਨ ਪ੍ਰਕਾਸ਼ੇ।
ਤੇ ਜਿੰਨੇ ਵੀ ਸੰਸਾਰ ਦੇ ਕੁਬੰਧਨ, ਮਾੜੇ ਖੋਟੇ ਬੰਧਨ ਹਨ, ਉਹ ਸਾਰੇ ਤੋੜ ਦਿੱਤੇ ਜੀ, ਨਾਸ ਕਰ ਦਿੱਤੇ ਹਨ। ਹਿਰਦੇ ਦੇ ਵਿੱਚ ਆਤਮ ਗਿਆਨ ਦਾ, ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਕਰੁਣਾ ਪਾਏ ਵਿਸਾਲ ਨਿਹਾਲਾ, ਬਨਵਾਈ ਪਰ ਮਹਿ ਧਰਮਸਾਲਾ।
ਤੇ ਫੇਰ ਉੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਆਪਣੀ ਬੜੀ ਕਿਰਪਾ ਕਰਕੇ ਰਾਜੇ ਮਧੁਰਬੈਨ ਤੋਂ ਨਗਰ ਦੇ ਵਿੱਚ ਇੱਕ ਬਹੁਤ ਸੋਹਣੀ ਧਰਮਸ਼ਾਲਾ ਤਿਆਰ ਕਰਵਾਈ ਹੈ।
ਦੇਗ ਚਲਾਵਨ ਲਗਿਓ ਅਭੰਗਾ, ਭੋਜਨ ਸੰਗਤ ਅਚਹਿ ਨਿਸੰਗਾ।
ਤੇ ਉੱਥੇ ਆ ਕਰਕੇ ਬਹੁਤ ਜਿਹੜੀਆਂ ਸੰਗਤਾਂ ਹਨ ਨਾਮ ਜਪਦੀਆਂ ਨੇ ਤੇ ਰਾਜੇ ਮਧੁਰਬੈਨ ਨੇ ਉੱਥੇ ਅਭੰਗਾ ਅਤੁੱਟ ਗੁਰੂ ਕਾ ਲੰਗਰ ਵਰਤਾਉਣਾ ਸ਼ੁਰੂ ਕਰ ਦਿੱਤਾ ਹੈ, ਗੁਰੂ ਕੇ ਲੰਗਰ ਦੀ ਆਰੰਭਤਾ ਕਰ ਦਿੱਤੀ ਹੈ। ਤੇ ਬੜੇ ਹੀ ਜਿਹੜੇ ਲੋਕ ਨੇ, ਸੰਗਤਾਂ ਨੇ ਊਚ ਨੀਚ ਦਾ ਭੇਦ ਭਾਵ ਛੱਡ ਕਰਕੇ ਭੋਜਨ ਸੰਗਤ ਅਚਹਿ ਨਿਸ਼ੰਗਾ, ਨਿਸ਼ੰਕ ਹੋ ਕਰਕੇ ਤੇ ਉੱਥੇ ਧਰਮਸ਼ਾਲਾ ਦੇ ਵਿੱਚੋਂ ਭੋਜਨ ਛਕਦੇ ਨੇ, ਪ੍ਰਸ਼ਾਦਾ ਛਕਦੇ ਹਨ।
ਕੇਤਕ ਦਿਵਸ ਬਤੀਤੇ ਜਬਹੀ, ਸ੍ਰੀ ਨਾਨਕ ਨਿਰਪ ਸੋ ਕਹਿ ਤਬਹੀ।
ਤੇ ਜਦੋਂ ਕੁਝ ਕੁ ਦਿਨ ਇਸ ਤਰ੍ਹਾਂ ਬਤੀਤ ਹੋਏ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਰਾਜੇ ਮਧੁਰ ਬੈਨ ਨੂੰ ਬਚਨ ਕਹੇ ਹਨ।
ਸਦਰ ਸੈਨ ਕੀ ਆਨ ਮਨੀਜੈ, ਜਾਏ ਸਦਨ ਇਹ ਤਿਹ ਭੇਟਾ ਦੀਜੈ।
ਸਤਿਗੁਰੂ ਜੀ ਕਹਿਣ ਲੱਗੇ ਕਿ ਜਿਹੜਾ ਰਾਜਾ ਸੁਦਰ ਸੈਨ ਹੈ, ਤੁਸੀਂ ਉਹਦੀ ਆਨ ਮੰਨਣੀ ਹੈ, ਉਹਦੀ ਹਮੇਸ਼ਾ ਹਰ ਗੱਲ ਮੰਨਣੀ ਹੈ ਤੇ ਤੁਸੀਂ ਉਹਨੂੰ ਵੱਡਾ ਜਾਣ ਕਰਕੇ ਤੇ ਉਹਦੇ ਦਰ ਤੇ ਜਾ ਕਰਕੇ, ਉਹਦੇ ਰਾਜ ਦੇ ਵਿੱਚ ਜਾ ਕਰਕੇ ਭੇਟਾ ਲੈ ਕਰਕੇ ਜਾਣਾ ਕਰੋ ਤੇ ਉਹਨੂੰ ਭੇਟਾ ਦੇਣਾ ਕਰੋ।
ਸੁਨ ਕਰ ਮਧੁਰ ਬੈਨ ਕਹਿ ਐਸੇ, ਜੋ ਉਚਰਹੁ ਕਰਹਿ ਹਮ ਤੈਸੇ।
ਰਾਜਾ ਮਧੁਰਬੈਨ ਕਹਿਣ ਲੱਗਿਆ, ਸਤਿਗੁਰੂ ਜੀ, ਜਿਵੇਂ ਆਪ ਜੀਆਂ ਦੀ ਆਗਿਆ ਹੋਵੇ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਕਰਾਂਗੇ।
ਰਾਵਰ ਕੀ ਆਇਸ ਅਨੁਸਾਰਾ, ਚਲਹਿ ਸਭਹਿ ਕੋ ਕਰਹਿ ਵਿਚਾਰਾ।
ਸਤਿਗੁਰੂ ਜੀ, ਸਾਰੇ ਆਪ ਜੀਆਂ ਦੀ ਆਗਿਆ ਦੇ ਵਿੱਚ ਹੀ ਚੱਲਾਂਗੇ, ਕੋਈ ਵੀ ਆਪਣੀ ਵਿਚਾਰ ਨਹੀਂ ਕਰੇਗਾ। ਕੌਣ ਆਪਣੀ ਵਿਚਾਰ ਰੱਖੇਗਾ? ਕੋਈ ਆਪਣੀ ਵਿਚਾਰ ਨਹੀਂ ਕਰੇਗਾ, ਕੋਈ ਆਪਣੀ ਮੱਤ ਨਹੀਂ ਰੱਖੇਗਾ। ਜਿਵੇਂ ਆਪ ਜੀਆਂ ਦੀ ਆਗਿਆ ਹੋਵੇਗੀ ਅਸੀਂ ਉਵੇਂ ਹੀ ਕਰਾਂਗੇ।
ਬਹੁਰੋ ਬੋਲੇ ਬੈਨ ਕਿਰਪਾਲਾ, ਹਮ ਗਮਨ ਹੈ ਅਬ ਸੁਨਹੁ ਭਵਾਲਾ।
ਫੇਰ ਸਤਿਗੁਰੂ ਜੀ ਕਹਿਣ ਲੱਗੇ, ਠੀਕ ਹੈ ਰਾਜੇ ਮਧੁਰਬੈਨ, ਹੁਣ ਅਸੀਂ ਅੱਗੇ ਚਾਲਾ ਪਾਉਣਾ ਹੈ, ਅਸੀਂ ਹੁਣ ਅੱਗੇ ਨੂੰ ਜਾਣਾ ਹੈ।
ਅਨੰਤ ਦੇਸ ਦੇਖਣ ਕੀ ਚਾਹੂ, ਸੁਨ ਰਾਖਨ ਹਿਤ ਕਹਿ ਨਰ ਨਾਹੂ।
ਤੇ ਕਹਿਣ ਲੱਗੇ ਕਿ ਹੁਣ ਅਸੀਂ ਹੋਰ ਕੋਈ ਦੇਸ਼ ਅੱਗੇ ਜਾ ਕਰਕੇ ਦੇਖਣਾ ਹੈ, ਇਸ ਕਰਕੇ ਹੁਣ ਸਾਨੂੰ ਆਗਿਆ ਦੇਵੋ, ਅਸੀਂ ਹੁਣ ਅੱਗੇ ਜਾਣਾ ਕਰੀਏ। ਪਰੰਤੂ ਜਦੋਂ ਰਾਜੇ ਮਧੁਰਬੈਨ ਨੇ ਇਹ ਬਚਨ ਸੁਣੇ ਤੇ ਇਸ ਦੇ ਹਿਰਦੇ ਵਿੱਚ ਇੱਛਾ ਹੈ ਕਿ ਕੁਝ ਸਮਾਂ ਸਤਿਗੁਰੂ ਜੀਆਂ ਨੂੰ ਹੋਰ ਆਪਣੇ ਕੋਲ ਰੱਖਿਆ ਜਾਵੇ, ਇਸ ਤਰ੍ਹਾਂ ਸਤਿਗੁਰੂ ਜੀਆਂ ਨੂੰ ਕਹਿਣ ਲੱਗਿਆ ਹੈ।
ਸ਼੍ਰੀ ਪ੍ਰਭ ਜੀ ਮੁਝ ਕਿੰਕਰ ਜਾਨਹੁ, ਭਗਤ ਵਛਲ ਨਿਜ ਬਿਰਦ ਪਛਾਨਹੁ।
ਕਹਿਣ ਲੱਗਿਆ, ਹੇ ਸ਼੍ਰੋਮਣੀ ਸਤਿਗੁਰੂ ਜੀ, ਤੁਸੀਂ ਮੈਨੂੰ ਆਪਣਾ ਸੇਵਕ ਜਾਣ ਲਵੋ ਤੇ ਆਪਣਾ ਸੇਵਕ ਜਾਣ ਕਰਕੇ ਤੁਹਾਡਾ ਸੁਭਾਅ ਹੈ, ਤੁਸੀਂ ਭਗਤ ਵਸ਼ਲ, ਭਗਤਾਂ ਨੂੰ ਪ੍ਰੇਮ ਕਰਨ ਵਾਲੇ ਹੋ। ਆਪਣੇ ਸੁਭਾਅ ਦੀ ਪ੍ਰਤਪਾਲਣਾ ਕਰੋ ਤੇ ਮੇਰੇ ਤੇ ਕਿਰਪਾ ਕਰੋ।
ਕੇਤਕ ਦਰਸ ਕੇਤਕ ਦਿਨ ਦੇਹੁ ਦਰਸ ਕੇਤਕ ਦਿਨ ਔਰੀ, ਕਰਹੁ ਨਿਹਾਲ ਬਸਹੁ ਇਹ ਠੌਰੀ।
ਤੇ ਇੱਥੇ ਆਪ ਜੀ ਕੁਝ ਕੁ ਦਿਨ ਹੋਰ ਰੁਕ ਕਰਕੇ ਤੇ ਸਾਨੂੰ ਦਰਸ਼ਨ ਦੇਣਾ ਕਰੋ ਤੇ ਇੱਥੇ ਹੀ ਰਹਿ ਕਰਕੇ ਸਾਡੇ ਤੇ ਕਿਰਪਾ ਕਰੋ, ਸਾਨੂੰ ਨਿਹਾਲ ਕਰੋ, ਸਕਾਰਤ ਕਰਨਾ ਕਰੋ।
ਨਿਰਪ ਕੇ ਕਹੇ ਰਹੇ ਕਛ ਕਾਲਾ, ਆਗੇ ਗਮਨੇ ਬਹੁਰ ਕਿਰਪਾਲਾ।
ਇਸ ਤਰ੍ਹਾਂ ਰਾਜੇ ਮਧੁਰਬੈਨ ਦੇ ਕਹਿਣ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕੁਝ ਸਮਾਂ ਹੋਰ ਉੱਥੇ ਰੁਕੇ ਹਨ ਤੇ ਫਿਰ ਉੱਥੋਂ ਅੱਗੇ ਚਲੇ ਗਏ ਹਨ।
ਗਏ ਉਲੰਗ ਸਰਬ ਸੋ ਦੇਸਾ, ਸਾਗਰ ਪਰ ਗਵਨੇ ਜਗਤੇਸਾ।
ਤੇ ਫਿਰ ਹੌਲੀ ਹੌਲੀ ਇਸ ਤਰ੍ਹਾਂ ਕਰਕੇ ਉਹ ਸਾਰਾ ਦੇਸ਼ ਲੰਘ ਗਏ ਹਨ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਬਾਲੇ ਤੇ ਭਾਈ ਮਰਦਾਨੇ ਦੇ ਸਮੇਤ ਸਾਗਰ ਦੇ ਉੱਪਰ, ਸਮੁੰਦਰ ਦੇ ਉੱਪਰ ਅਗਰ ਚੱਲ ਅੱਗੇ ਚਲੇ ਜਾ ਰਹੇ ਹਨ।
ਮੈਂ ਪਾਛੇ ਬਹੁਰੋ ਮਰਦਾਨਾ, ਹਾਸ ਵਿਲਾਸ ਕਰਤ ਬਿਦ ਨਾਨਾ।
ਤੇ ਭਾਈ ਬਾਲਾ ਜੀ ਕਹਿੰਦੇ ਕਿ ਮੈਂ ਤੇ ਭਾਈ ਮਰਦਾਨਾ ਜੀ ਸਤਿਗੁਰੂ ਜੀਆਂ ਦੇ ਪਿੱਛੇ ਪਿੱਛੇ ਹਾਸ ਵਿਲਾਸ ਕਰਦੇ ਹੋਏ ਤੁਰੇ ਜਾ ਰਹੇ ਹਾਂ।
ਤੀਨ ਦਿਵਸ ਇਵ ਚਲਤ ਬਿਤਾਏ, ਪਹੁੰਚਤ ਭਏ ਤਬ ਹੈ ਇਕ ਥਾਏ।
ਤੇ ਇਸ ਤਰ੍ਹਾਂ ਚੱਲਦਿਆਂ ਹੋਇਆਂ ਜਦੋਂ ਤਿੰਨ ਦਿਨ ਬਤੀਤ ਹੋ ਗਏ ਤੇ ਫਿਰ ਅਸੀਂ ਇੱਕ ਸਥਾਨ ਤੇ ਪਹੁੰਚੇ ਹਾਂ।
ਦੋਹਰਾ। ਟਾਪੂ ਹੁਤੋ ਵਿਸਾਲ ਸੋ, ਬਹੁ ਪਰਬਤ ਜਿਹ ਮਾਹੇ।
ਤੇ ਅੱਗੇ ਚੱਲਦਿਆਂ ਹੋਇਆਂ ਜਿਹੜਾ ਨਗਰ ਆਇਆ, ਤਿੰਨ ਦਿਨਾਂ ਬਾਅਦ ਪਹੁੰਚੇ ਹਾਂ। ਇੱਕ ਟਾਪੂ ਹੈ, ਬਹੁਤ ਵੱਡਾ ਹੈ ਤੇ ਇਸ ਟਾਪੂ ਦੇ ਉੱਪਰ ਬਹੁਤ ਸਾਰੇ ਜਿਹੜੇ ਪਹਾੜ ਹਨ ਤੇ ਇੱਥੇ ਬਹੁਤ ਸਾਰੇ ਅੱਗੇ ਰਾਖਸ਼ ਵੀ ਰਹਿੰਦੇ ਹਨ।
ਨਗਰ ਦੇਵ ਗੰਧਾਰ ਵਡ, ਰਾਖਸ ਬਸੈ ਤਹਾਹੇ।
ਇਹ ਜਿਹੜਾ ਦੇਵ ਗੰਧਾਰ ਨਗਰ ਹੈ, ਇਸ ਤੋਂ ਮੁਰਾਦ ਇਸ ਤਰ੍ਹਾਂ ਪ੍ਰਤੀਤ ਹੁੰਦੀ ਕਿ ਜਿਹੜੀ ਇਹ ਮੁਰਾਦ ਇਹ ਨਗਰ ਹੈ, ਇਹ ਦੇਪਾਗਿਰੀ ਇਹ ਪਹਾੜੀ ਜਗ੍ਹਾ ਸੋਨਦੀਪ ਦੇ ਪੂਰਬੋੱਤਰ ਦੇ ਪਾਸੇ ਪ੍ਰਤੀਤ ਹੁੰਦੀ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਇਹ ਸੋਨਦੀਪ ਵਾਲੇ ਇਲਾਕੇ ਦੀ ਗੱਲ ਹੈ ਤੇ ਉਧਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਸ ਟਾਪੂ ਤੇ ਪਹੁੰਚੇ ਹਨ ਭਾਈ ਬਾਲੇ ਜੀ ਤੇ ਭਾਈ ਮਰਦਾਨਾ ਜੀ ਦੇ ਸਮੇਤ।
ਚੌਪਈ।
ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਹਨ, ਭਾਈ ਮਰਦਾਨੇ ਨੂੰ ਇਸ ਨਗਰ ਦੇ ਵਿੱਚ ਜਾਣ ਵਾਸਤੇ ਕਹਿੰਦੇ ਹਨ। ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਹੈ। ਜਿਵੇਂ ਸਤਿਗੁਰੂ ਜੀ ਅੱਗੇ ਇਹਨਾਂ ਰਾਖਸ਼ਾਂ ਦਾ ਉਧਾਰ ਕਰਦੇ ਨੇ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸਮੱਤ ਬਖਸ਼ਣ ਜੀ।
ਟਾਪੂ ਹੁਤੋ ਵਿਸਾਲ ਸੋ ਬਹੁ ਪਰਬਤ ਜਿਹ ਮਾਹੇ, ਨਗਰ ਦੇਵ ਗੰਧਾਰ ਵਡ ਰਾਖਸ ਬਸੈ ਤਹਾਹੇ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਹੇ ਦਇਆਲ ਲਾਲ, ਦੀਨ ਦਰਦ ਨਿਵਾਰ,
ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ।
ਮੋਹਿ ਮਾਇਆ ਪਾਰ, ਨਾਨਕ ਪਾਰ ਉਤਾਰ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ।
ਨਿਤ ਦਿਆਲ, ਹਰ ਮਨ ਵਸਤ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ।
ਤਰੈ ਪਾਰ,
ਜੋ ਸ਼ਰਧਾ ਕਰ ਸੇਵਦੇ ਪਾਰ ਉਤਾਰਨ।
ਪਾਰ ਉਤਾਰਨਹਾਰ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।